ਸਤਿ ਸ਼੍ਰੀ ਅਕਾਲ ਮੰਮੀ ਜੀ, ਵਧੀਆ।
ਜੀ, ਕੀ ਹਾਲ ਹੈ? ਠੀਕ ਹੈ।
ਲੋ ਪਾਣੀ ਪੀਓ।
ਤੇ ਮੇਰੀ ਗੱਲ ਸੁਣ, ਇਹਨੂੰ ਦੀਵਾਲੀ ਨਾ ਸਮਝ ਲਈ।
ਅੱਛਾ ਅੱਛਾ।
ਦੀਵਾਲੀ ਦੁਬਾਰਾ ਫੇਰ ਆਵਾਂਗੇ ਦੀਵਾਲੀ ਦੇਣ ਵਾਸਤੇ। ਨਾਲ ਰਾਹੁਲ ਨਾਲ ਆਏਗਾ।
ਠੀਕ ਹੈ, ਠੀਕ ਹੈ।
ਇਹ ਮੈਂ ਕਿਹਾ ਵਰਤ ਦੇ ਆਈਏ ਤੇ ਦੀਵਾਲੀ ਤੇ ਫੇਰ ਆਵਾਂਗੇ।
ਕਿਰਨ, ਆ ਸੂਟ ਤੇਰੇ ਤੇ ਨਾ ਬਹੁਤ ਜੱਚਦਾ ਪਿਆ, ਬਹੁਤ ਸੋਹਣੀ ਲੱਗਦੀ ਪਈ ਹੈ।
ਸੋਹਣਾ ਲੱਗਾ ਨਾ ਦੀਦੀ?
ਹਾਂ।
ਤੁਹਾਡੇ ਨਾਲ ਹੀ ਤੇ ਜਾ ਕੇ ਮੈਂ ਲੈ ਕੇ ਆਈ ਸੀ। ਤੁਸੀਂ ਕਿਹਾ ਸੀਗਾ ਆਹ ਸਟਾਈਲ ਬਿਲਕੁਲ ਨਵਾਂ ਹੈਗਾ ਵਾ ਤੇ ਤੂੰ ਉਹੀ ਪਾ।
ਹਾਂ।
ਮਹਿੰਦੀ ਵੇਖੋ, ਮਹਿੰਦੀ ਸੋਹਣੀ ਹੈ ਨਾ?
ਹਾਂ, ਬਹੁਤ ਸੋਹਣੀ ਹੈ, ਕਿੰਨਾ ਗੂੜਾ ਆਵੇ ਮੇਰੇ ਡਿਜ਼ਾਈਨ ਵੀ, ਹੈਨਾ?
ਲੈ, ਸਾਡੇ ਕਿੰਨਾ ਗੂੜਾ ਰੰਗ ਚੜਿਆ।
ਹੂੰ।
ਇਹਦਾ ਮਤਲਬ ਸਾਡੀ ਸੱਸ ਸਾਨੂੰ ਬੜਾ ਪਿਆਰ ਕਰਦੀ ਆ।
ਹਾਂ ਹਾਂ, ਹੋਰ।
ਦੀਦੀ, ਸੂਟ ਤੁਹਾਡਾ ਵੀ ਬੜਾ ਸੋਹਣਾ ਵਾ। ਤੁਹਾਨੂੰ ਨਾ ਇਹ ਕਲਰ ਬੜਾ ਹੀ ਫੱਬਿਆ ਜੇ। ਲਾਈਟ ਕਲਰ ਤੁਸੀਂ ਲੈਣ ਨਹੀਂ ਤੇ ਹੀ ਪੀਚ ਕਲਰ, ਪਰ ਬਹੁਤ ਸੋਹਣਾ ਲੱਗਣ ਦਿਆ ਵਾ।
ਸੋਹਣਾ ਲੱਗਦਾ ਪਿਆ। ਮੈਂ ਸੋਚਿਆ ਕਿਤੇ ਜ਼ਿਆਦਾ ਹੀ ਲਾਈਟ ਨਾ ਲੱਗੇ, ਸਾਰਿਆਂ ਨੇ ਡਾਰਕ ਡਾਰਕ ਪਾਏ ਹੁੰਦੇ ਨਾ ਅੱਜ।
ਮੈਂ ਵੀ ਤੇ ਲਾਈਟ ਹੀ ਪਾਇਆ ਵਾ।
ਕੋਈ ਗੱਲ ਨਹੀਂ, ਤੂੰ ਹੁਣ ਠਹਿਰ ਕੇ ਚੇਂਜ ਤੇ ਕਰ ਹੀ ਲੈਣਾ ਨਾ।
ਦੀਦੀ, ਇੱਕ ਗੱਲ ਦੀ ਮੈਨੂੰ ਬੜੀ ਟੈਨਸ਼ਨ ਹੁੰਦੀ ਆ।
ਕਾਹਦੀ ਟੈਨਸ਼ਨ ਹੁੰਦੀ ਤੈਨੂੰ ਕਿਰਨ?
ਯਾਰ, ਆ ਵਰਤ ਆਉਣ ਵਾਲਾ ਵਾ, ਹਾਏ ਤੱਕ ਸਾਡੇ ਘਰੋਂ ਕੋਈ ਵਰਤ ਦੇਣ ਨਹੀਂ ਆਇਆ। ਤੁਹਾਡੇ ਮੰਮੀ ਆ ਜਾਂਦੇ ਜਾਂ ਮੇਰੇ ਮੰਮੀ ਆ ਜਾਂਦੇ, ਤੁਹਾਨੂੰ ਪਤਾ ਤੇ ਹੈਗਾ ਵਾ ਮੰਮੀ ਦਾ ਸੁਭਾਅ। ਇਹਨਾਂ ਨੇ ਕਹਿਣਾ ਵਾ ਹਾਏ ਤੱਕ ਤੁਹਾਡਾ ਕੋਈ ਵਰਤ ਨਹੀਂ ਆਇਆ, ਕੋਈ ਦੇਣ ਨਹੀਂ ਆਇਆ। ਤੁਹਾਨੂੰ ਪਤਾ ਤੇ ਆ ਮੰਮੀ ਨੂੰ ਹੋਰ ਕੋਈ ਲਾਲਚ ਹੋਵੇ ਨਾ ਹੋਵੇ, ਪਰ ਵਰਤ ਦਾ ਬੜਾ ਲਾਲਚ ਹੈਗਾ ਵਾ ਕਿ ਵਰਤ ਆਣਾ ਵਾ, ਕਿੰਨਾ ਆਣਾ ਵਾ, ਕੌਣ ਕੀ ਕੀ ਲੈ ਕੇ ਆਉਣ ਦਿਆ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ।
ਸਹੀ ਕਿਹਾ ਕਿਰਨ, ਬਿਲਕੁਲ ਸਹੀ ਕਹਿੰਦੀ ਪਈ ਆ। ਹੁਣ ਤੇ ਮੈਂ ਤੇਰੀ ਗੱਲ ਸੁਣ ਕੇ ਮੈਨੂੰ ਵੀ ਟੈਨਸ਼ਨ ਹੋਣ ਲੱਗ ਪਈ ਹੈ।
ਤੁਹਾਡੇ ਘਰੋਂ ਕੋਈ ਫੋਨ ਆਇਆ ਸੀ ਵੈਸੇ?
ਨਹੀਂ, ਫੋਨ ਤੇ ਨਹੀਂ ਆਇਆ। ਕੋਈ ਨਹੀਂ, ਮੈਂ ਫੋਨ ਕਰਕੇ ਪੁੱਛਦੀ ਆ ਕਿ ਕਦੋਂ ਕੁ ਆਉਣਾ, ਕਿਉਂਕਿ ਮੈਂ ਤੇ ਵੱਡੀ ਆ, ਮੇਰੇ ਘਰੋਂ ਤੇ ਆ ਜਾਣਾ ਚਾਹੀਦਾ ਸੀ ਪਹਿਲੇ।
ਪਰ ਮੇਰੀ ਗੱਲ ਸੁਣੋ ਦੀਦੀ, ਇੰਨੇ ਸਾਲ ਤੁਹਾਡੇ ਵਿਆਹ ਨੂੰ ਹੋ ਗਏ ਆ, ਇਹ ਕੋਈ ਪੂਰਾ ਕੀ ਕਹਿੰਦੇ ਆ ਉਹ ਸਾਈਨ ਕਰਕੇ ਲਿਖਿਆ ਹੀ ਹੁੰਦਾ ਵਿਆਹ ਤੋਂ ਬਾਅਦ ਹਰ ਸਾਲ ਕੁੜੀ ਨੂੰ ਵਰਤ ਦੇਣਾ ਹੀ ਦੇਣਾ ਵਾ, ਦੇਣਾ ਹੀ ਦੇਣਾ ਵਾ। ਉਹ ਇਹਦੇ ਨਾਲ ਕੀ ਹੋ ਜਾਂਦਾ ਵਾ? ਮੈਨੂੰ ਤੇ ਅੱਜ ਤੱਕ ਨਹੀਂ ਇਹ ਗੱਲ ਸਮਝ ਆਈ।
ਇਹ ਤੇ ਕਿਰਨ ਹੁਣ ਆਪਣੀ ਆਪਣੀ ਸੋਚ ਦੀ ਗੱਲ ਹੈ, ਇੰਨੇ ਸਾਲ ਤੇ ਹੋ ਗਏ ਆ। ਪਰ ਚਲੋ ਮਾਂ ਪਿਓ ਨੂੰ ਵੀ ਹੁੰਦਾ ਕਿ ਅੱਜ ਦੇ ਦਿਨ ਚੱਲ ਇਹ ਮੱਠੀਆਂ ਮੁੱਠੀਆਂ ਫੇਰਨੀਆਂ ਹੀ ਹੁੰਦੀਆਂ, ਚੱਲ ਹੋਰ ਕੀ, ਜ਼ਿਆਦਾ ਨਹੀਂ ਤੇ ਇੰਨਾ ਤੇ ਹੋ ਹੀ ਜਾਂਦਾ ਵਾ ਨਾ।
ਫੈਨ ਹੀ ਆ, ਤੁਹਾਨੂੰ ਲੱਗਦਾ ਵਾ ਮੰਮੀ ਮੱਠੀਆਂ ਤੱਕ ਰਹਿਣਗੇ? ਇਹਨਾਂ ਨੇ ਤੇ ਅੱਗੋਂ ਅੱਗੋਂ ਡਿਮਾਂਡਾਂ ਕਰੀ ਜਾਣੀਆਂ। ਮੈਂ ਤਾਂ ਨਹੀਂ ਫੋਨ ਕਰਨ ਦੀ, ਮੈਂ ਕਿਹਾ ਮੰਮੀ ਉਹਨਾਂ ਨੂੰ ਪਤਾ ਹੀ ਆ ਵਰਤ ਆ, ਉਹਨਾਂ ਨੇ ਆ ਹੀ ਜਾਣਾ। ਮੈਨੂੰ ਨਾ ਐਵੇਂ ਫੋਨ ਕਰ ਕਰਕੇ ਮੰਗਣ ਲੱਗਿਆ ਬੜੀ ਸ਼ਰਮ ਆਉਂਦੀ ਆ।
ਪਰ ਤੇਰਾ ਤੇ ਪਹਿਲਾ ਵਰਤ ਹੈ ਨਾ।
ਹੋ ਸਕਦਾ ਵਾ ਉਹ ਸ਼ੋਪਿੰਗ ਕਰਦੇ ਹੋਣ ਵਰਤ ਦੀ ਜਾਂ ਉਹ ਆਉਣ ਵਾਲੇ ਹੋਣ।
ਹਾਂ।
ਐਵੇਂ ਮੈਂ ਫੋਨ ਕਰਕੇ ਕਰਾਂਗੀ ਨਾ, ਇਤਨਾ ਮੇਰੀ ਇਨਸਲਟ ਹੋਊਗੀ। ਉਹਨਾਂ ਨੇ ਇਹ ਸੋਚਣਾ ਵਾ ਸਾਡੀ ਧੀ ਨੂੰ ਕੀ ਹੋ ਗਿਆ ਵਾ।
ਹੂੰ।
ਵੇਖ ਲੈ, ਹਜੇ ਤੱਕ ਰਾਹੁਲ ਨਹੀਂ ਆਇਆ। ਮੈਂ ਇਹਨੂੰ ਕਿਹਾ ਵੀ ਸੀ ਵੀ ਟਾਈਮ ਨਾਲ ਆ ਜੀ ਜਰਾ, ਅੱਜ ਛੁੱਟੀ ਕਰਕੇ ਤੇ ਤੇਰੀ ਦੀਦੀ ਨੂੰ ਜਾ ਕੇ ਨਾ ਮੈਂ ਵਰਤ ਦੇ ਆਵਾਂ। ਕੁੜੀ ਅੱਖਾਂ ਚੁੱਕ ਚੁੱਕ ਕੇ ਨਾ ਵੇਖਦੀ ਹੋਣੀ ਵੀ ਕੋਈ ਆਇਆ ਨਹੀਂ ਮੇਰੇ ਪੇਕਿਓਂ। ਸਮਝਦਾ ਹੀ ਨਹੀਂ ਗੱਲ ਨੂੰ। ਆ ਲੈ ਨੀ, ਮੇਰੀ ਧੀ ਦਾ ਫੋਨ ਆ ਹੀ ਗਿਆ। ਨੀ ਮੇਰੀ ਲਾਡੋ ਦਾ, ਮੇਰੇ ਬੱਚੇ ਦਾ।
ਹੈਲੋ।
ਹੈਲੋ।
ਹਾਂ ਪੂਜਾ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਬੱਚਾ। ਮੈਂ ਤੈਨੂੰ ਯਾਦ ਕਰਦੀ ਵੀ ਸੀ ਪੂਜਾ, ਦਿਲ ਹੀ ਦਿਲ ਵਿੱਚ ਤੈਨੂੰ ਹੀ ਸੋਚਦੀ ਵੀ ਸੀ ਤੇਰੇ ਬਾਰੇ ਹੀ।
ਮੈਂ ਵੀ ਤੁਹਾਨੂੰ ਮੰਮੀ ਯਾਦ ਕਰਦੀ ਪਈ ਸੀ।
ਹਾਏ ਨਹੀਂ ਮੈਂ ਮਰ ਜਾ।
ਹੋਰ ਸੁਣਾਓ, ਕੀ ਹਾਲ ਹੈ?
ਮੇਰਾ ਪੁੱਤ ਮੇਰਾ ਸੋਚਦਾ ਵੈਸੇ ਠੀਕ ਆ ਮੈਂ, ਤੂੰ ਠੀਕ ਹੈ?
ਹਾਂ ਹਾਂ ਮੰਮੀ, ਮੇਰੀ ਗੱਲ ਸੁਣੋ।
ਹਾਂ।
ਮੰਮੀ, ਤੁਸੀਂ ਦੋ ਦਿਨ ਤੇ ਰਹਿ ਗਏ, ਤੁਹਾਨੂੰ ਪਤਾ Karwachauth ਦੇ ਵਰਤ 'ਚ, ਤੇ ਤੁਸੀਂ ਕਦੋਂ ਆਣਾ? ਮੈਂ ਹਾਲੇ ਤੱਕ ਆਏ ਨਹੀਂ।
ਨਹੀਂ ਮੇਰਾ ਬੱਚਾ, ਨਹੀਂ ਮੈਂ ਸਵੇਰ ਦੀ ਰਾਹੁਲ ਨੂੰ ਕਿਹਾ ਹੋਇਆ ਵੀ ਟਾਈਮ ਨਾਲ ਆ ਜੀ ਤੇ ਮੈਂ ਅੱਜ ਜਾਵਾਂ, ਤੇ ਮੈਂ ਤਿਆਰ ਹੋ ਕੇ ਬੈਠੀ ਹੂੰ ਤੇ ਬਸ ਉਹ ਆਂਦਾ, ਜਦੋਂ ਉਹ ਆ ਗਿਆ ਮੈਂ ਅੰਦ- ਬਸ ਉਹਨੂੰ ਪਾਣੀ ਪੀਣਾ ਹੀ ਉਹਨੇ ਤੇ ਨਾਲ ਹੀ ਅਸੀਂ ਤੇਰੇ ਘਰ ਹਾਜ਼ਰ ਹੋ ਜਾਣਾ। ਸਮਾਨ ਮੈਂ ਸਾਰਾ ਲਿਆ ਛੜਿਆ ਹੋਇਆ, ਤੂੰ ਟੈਨਸ਼ਨ ਨਾ ਲੈ, ਬਸ ਮੈਂ ਆਈ ਤੇਰੇ ਕੋਲ ਥੋੜੀ ਦੇਰ 'ਚ।
ਠੀਕ ਹੈ। ਅੱਛਾ ਮੰਮੀ, ਮੈਂ ਤੇ ਸੋਚਦੀ ਪਈ ਸੀ ਪਤਾ ਨਹੀਂ ਮੰਮੀ ਐਤਕੀ ਆਏ ਨਹੀਂ ਹੈਗੇ, ਲੇਟ ਹੋ ਗਏ ਨੇ। ਸਾਰਾ ਸਮਾਨ ਮੰਮੀ ਲੈ ਲਿਆ ਜੇ?
ਨਹੀਂ ਮੇਰਾ ਬੱਚਾ, ਮੈਂ ਕੋਈ ਚੀਜ਼ ਭੁੱਲ ਸਕਦੀ ਹਾਂ? ਹੈ ਮੇਰੇ ਕੋਲ ਕਿਹੜਾ ਇੱਥੇ ਬੱਚੇ ਜੀਆਂ ਦਾ ਗੰਦ ਪਿਆ ਹੋਇਆ?
ਨਹੀਂ ਨਹੀਂ
ਮੇਰੀ ਧੀ ਮਸਾਂ ਹੈ, ਮੇਰੀ ਧੀ ਨੇ ਵਰਤ ਰੱਖਣਾ, ਤੂੰ ਫਿਕਰ ਨਾ ਕਰ, ਮੈਂ ਸਾਰਾ ਸਮਾਨ ਲੈ ਲਿਆ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਫ੍ਰੀ ਹੋ ਕੇ ਵਿਆਹ ਕਰ ਤੂੰ ਮਾਂ ਦੇ ਹੁੰਦਿਆਂ।
ਮੰਮੀ, ਉਹ ਸੂਟ ਵਧੀਆ ਲਾਇਆ ਜੇ ਨਾ ਮੰਮੀ ਦਾ।
ਹਾਏ ਹਾਏ ਰੱਬਾ, ਦੱਸ ਨੀ ਨੀ ਤੂੰ ਕਿਉਂ ਫਿਕਰ ਕਰਦੀ ਹੈ ਪੂਜਾ, ਦੱਸ ਹੈ?
ਚਲੋ ਅੱਛਾ ਅੱਛਾ, ਠੀਕ ਹੈ ਠੀਕ ਹੈ ਮੰਮੀ, ਮੈਂ ਨਾ ਬਸ ਇਹੀ ਪੁੱਛਣਾ ਸੀ, ਮੈਂ ਹੁਣ ਹੋਰ ਤਿਆਰੀ ਵੀ ਕਰ ਲਾਂ। ਤੇ ਕਿੰਨੇ ਵਜੇ ਤੱਕ ਆਣਾ ਜੇ? ਮੈਨੂੰ ਟਾਈਮ ਦੱਸ ਦਿਓ।
ਕੋਈ ਨਹੀਂ, ਮੈਂ ਆ ਜੰਨੀ, ਜਲਦੀ ਜਲਦੀ ਆ ਜੰਨੀ ਆ।
ਠੀਕ ਹੈ ਠੀਕ ਹੈ, ਚਲੋ okay, bye bye.
Okay bye ਮੇਰਾ ਬੱਚਾ।
ਬਾਏ।
ਵੇਖ ਲੈ ਮੇਰੀ ਧੀ ਨੂੰ ਕਿੰਨਾ ਫਿਕਰ ਹੈ। ਸੂਟ ਮੇਰੀ ਸੱਸ ਦਾ ਚੰਗਾ ਲਾਇਆ ਜੀ ਬੇਬੇ, ਚੰਗਾ ਹੀ ਸੂਟ ਲਾਇਆ ਤੇਰੀ ਸੱਸ ਦਾ, ਤੇਰਾ ਵੀ ਸੋਹਣਾ ਲਾਇਆ।
ਹਾਏ, ਸ਼ੁਕਰ ਹੈ ਮੰਮੀ ਆਉਣ ਲੱਗੇ ਅੱਜ। ਮੈਨੂੰ ਤੇ ਹੁਣ ਥੋੜਾ ਹੌਸਲਾ ਹੋਇਆ, ਮੇਰੀ ਵੀ ਟੈਨਸ਼ਨ ਦੂਰ ਹੋਈ। ਮੈਨੂੰ ਤੇ ਕਿਰਨ ਨੇ ਟੈਨਸ਼ਨ ਹੀ ਪਾਤੀ ਸੀ, ਪਰ ਉਹ ਵਿਚਾਰੀ ਨਵੀਂ ਨਵੀਂ ਵਿਆਹੀ ਆਈ ਹੈ, ਹੁਣ ਮੈਂ ਉਹਨੂੰ ਕੀ ਕਵਾਂ ਕਿ ਮੈਨੂੰ ਵੀ ਟੈਨਸ਼ਨ ਹੈ ਇਸ ਗੱਲ ਦੀ। ਚਲੋ ਕੋਈ ਨਹੀਂ, ਹੁਣ ਮੰਮੀ ਨੇ ਆ ਹੀ ਜਾਣਾ ਮੈਂ। ਠੀਕ ਹੈ।
ਅੱਛਾ, ਹਾਂ ਦੇ ਗਏ ਆ? ਨਹੀਂ ਭੈਣਾ, ਮੇਰੇ ਤੇ ਹਜੇ ਤੱਕ ਆਏ ਨਹੀਂ। ਮੈਂ ਤਾਂ ਕਹਿ ਕਹਿ ਥੱਕ ਗਈ ਉਹਨਾਂ ਦੋਵਾਂ ਨੂੰ। ਨਹੀਂ ਸਿਆਣੇ ਰਹੇ ਕਿਹੜੇ ਦੋ ਦਿਨ ਪਹਿਲਾਂ ਦੇ ਗਏ, ਬੰਦੇ ਨੇ ਕੋਈ ਹਿਸਾਬ ਸੁਭ ਲਾਣਾ ਹੁੰਦਾ ਨਾ। ਮੈਂ ਨਹੀਂ ਹਜੇ ਉਹਨਾਂ ਨੂੰ ਕੁਝ ਦਿੱਤਾ। ਅੱਛਾ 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 ਅੱਛਾ, ਹਾਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਠੀਕ ਹੈ, ਠੀਕ ਹੈ, ਠੀਕ ਹੈ ਮੰਜੂ, ਠੀਕ ਹੈ, ਓਕੇ ਓਕੇ।
ਮੰਮੀ, ਕਿਹਦਾ ਫੋਨ ਸੀ ਮੰਮੀ?
ਪੁੱਤਰ, ਦਸ ਤਰੀਕ ਦਾ ਪਰਸੋਂ ਆ ਨਾ?
ਹਾਂਜੀ ਮੰਮੀ।
ਤੇ ਤੂੰ ਅੱਜ ਹੀ ਤਿਆਰ ਹੋ ਗਈ ਆ? ਆ ਮਹਿੰਦੀ ਕਿਹੜੇ ਵੇਲੇ ਲਵਾ ਲਈ ਉਹ?
ਉਹ ਮੰਮੀ ਅੱਜ ਹੀ ਦੁਪਹਿਰੇ ਲਵਾਈ ਹੈ। ਤੁਹਾਨੂੰ ਪਤਾ ਬਾਅਦ ਚੋਂ ਰਸ਼ ਬੜਾ ਹੋ ਜਾਣਾ, ਪਰਸੋਂ ਹੈ ਨਾ, ਤੇ ਕੱਲ ਰਾਤ ਤੋਂ ਹੀ ਰਸ਼ ਸ਼ੁਰੂ ਹੋ ਜਾਣਾ, ਫਿਰ ਪਤਾ ਕਿੰਨਾ ਟਾਈਮ ਲੱਗ ਜਾਂਦਾ ਵਾ, ਤੇ ਇਸੇ ਲਈ ਲਵਾ ਕੇ ਫ੍ਰੀ ਹੋ ਗਈ ਮੈਂ।
ਅੱਛਾ, ਤੂੰ ਤੇ ਕਿਰਨ ਮਹਿੰਦੀ ਲਵਾਉਣ ਗਈਆਂ ਸੀ?
ਹਾਂ। ਹਾਂਜੀ, ਤੇ ਤਿਆਰ ਤੇ ਆਪਾਂ ਮੰਮੀ ਵੈਸੇ ਹੀ ਹੋ ਗਏ ਆ, ਦੋ ਚਾਰ ਦਿਨ ਹੁਣ ਰੌਣਕ ਮੇਲਾ ਹੈਗਾ, ਬਾਜ਼ਾਰ ਜਾਣਾ ਹੁੰਦਾ ਤੇ ਚਲੋ ਯਾਰ ਪਤਾ ਵਧੀਆ ਸੂਟ ਪਾ ਲਏ ਆ।
ਅੱਛਾ ਅੱਛਾ, ਮੈਂ ਸਮਝਿਆ ਕਿਤੇ ਦੋਵੇਂ ਭੈਣਾਂ ਕਾਰ ਲੈ ਕੇ ਸ਼ਾਇਦ ਆਪਣੇ ਆਪਣੇ ਪੇਕੇ ਚਲੇ ਗਈਆਂ ਹੋਣਗੀਆਂ, ਕਿ ਤੁਹਾਡੀ ਮੰਮੀ ਕੋ ਸ਼ਾਇਦ ਵਰਤ ਦੇਣ ਨਹੀਂ ਨਾ ਆਇਆ ਜਾਣ ਡਿਆ, ਤੇ ਤੁਹਾਡੀ ਮੰਮੀ ਨੇ ਫੋਨ ਤੇ ਕਹਿ ਤਾ ਹੋਣਾ, ਪੁੱਤ ਤੁਸੀਂ ਆ ਜਾਓ। ਉਹ ਤੈਨੂੰ ਲਾ ਕੇ ਉਹ ਆਪਣੇ ਪੇਕੇ ਚਲੀ ਗਈ ਹੋਣੀ ਆ, ਤੂੰ ਆਪਣੇ ਪੇਕੇ।
ਨਹੀਂ ਨਹੀਂ ਮੰਮੀ, ਪੇਕੇ ਥੋੜੀ।
ਹਾਂ। ਅੱਛਾ ਪੁੱਤ, ਵੇਖ ਧੀਏ, ਬੜੀ ਸੋਹਣੀ ਲੱਗਣ ਦੀ, ਰੰਗ ਬੜਾ ਜਚਣ ਡਿਆ। ਪੁੱਤਰ, ਕਹਿਣਾ ਤੇ ਨਹੀਂ ਚਾਹੀਦਾ ਮੈਨੂੰ, ਵੇਖ ਹੁਣ ਜਿਹੜੇ ਰੀਤੀ ਰਿਵਾਜ ਬਣੇ ਆ ਉਹ ਤਾਂ ਕਰਨੇ ਹੀ ਪੈਣੇ ਮਾਂ ਪਿਓ ਨੂੰ, ਤੇ ਗੱਲ ਇਹ ਆ ਕਿ ਕਹਿਣ ਨੂੰ ਮੇਰਾ ਦਿਲ ਨਹੀਂ ਕਰਦਾ।
ਕੀ ਮੰਮੀ ਜੀ, ਕੀ ਹੋਇਆ?
ਪੁੱਤ ਵੇਖ, ਪੇਕਿਆਂ ਦਾ ਫਰਜ਼ ਬਣਦਾ ਘੱਟੋ ਘੱਟ ਵਰਤ ਹਫਤਾ ਪਹਿਲਾਂ ਦੇ ਕੇ ਜਾਣ। ਚਲੋ ਮੰਨ ਲਓ ਹਫਤਾ ਨਹੀਂ ਕਿਸੇ ਵਜ੍ਹਾ ਕਰਕੇ ਨਿਕਲਿਆ ਜਾਂਦਾ, ਕਿਉਂਕਿ ਉਹ- ਉਹਨਾਂ ਦੀਆਂ ਵੀ ਘਰ ਨੂੰਹਾਂ ਧੀਆਂ ਹੈਗੀਆਂ, ਤੇ ਦੋ ਕੁ ਦਿਨ ਪਹਿਲਾਂ ਵਰਤ ਦੇ ਜਾਣ ਨਾ।
ਹਾਂਜੀ ਮੰਮੀ, ਕਹਿੰਦੇ ਤੇ ਤੁਸੀਂ ਸਹੀ ਪਏ ਹੋ।
ਅਨ- ਤੇ ਪੁੱਤ ਮੈਂ ਸਹੀ ਹਮੇਸ਼ਾ ਹਰ ਸਾਲ ਹੀ ਸਹੀ ਕਰਨੀ ਆ।
ਨਾਲੇ ਮੰਮੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ, ਮੇਰੇ ਮੰਮੀ ਨਾ ਵਰਤ ਦੇਣ ਆਉਂਦੇ ਪਏ ਆ, ਸ਼ਾਮੀ ਆ ਜਾਣਾ ਉਹਨਾਂ ਨੇ।
ਅੱਛਾ ਅੱਛਾ ਅੱਛਾ, ਆਂਦੇ ਪਏ ਆ?
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ।
ਮੈਂ ਤੁਹਾਨੂੰ ਉਹੀ ਹੁਣੇ ਹੀ ਮੰਮਾ ਦਾ ਫੋਨ ਆਇਆ ਸੀ ਤੇ ਮੈਂ ਕਿਹਾ ਤੁਹਾਨੂੰ ਮੈਂ ਦੱਸ ਦੇਵਾਂ, ਤੇ ਉਹਨਾਂ ਨੇ ਸ਼ਾਮੀ ਆਣਾ, ਹੋ ਸਕਦਾ ਘੰਟੇ ਤੱਕ ਵੀ ਆ ਜਾਣ।
ਤੇ ਪੁੱਤ ਨਹੀਂ, ਉਹ ਘੰਟੇ ਤੱਕ ਆਣਾ ਠੀਕ ਹੈ ਪੁੱਤ, ਆਪਣੀ ਮੰਮੀ ਨੂੰ ਕਹਿਣਾ ਸੀ ਗਾ ਹੁਣੇ ਹੀ ਆ ਜਾਣ, ਹਜੇ ਸਾਰੇ ਦਸ ਤੇ ਵੱਜੇ ਆ। ਪਤਾ ਕਿ ਦਿਨ ਤੇ ਆ ਰਿਹਾ, ਉਹ ਬਾਜ਼ਾਰਾਂ ਵਿੱਚ ਇੰਨਾ ਰਸ਼ ਹੋ ਜਾਂਦਾ, ਬਾਅਦ ਚੋਂ ਐਵੇਂ ਕਿਤੇ ਭੀੜ ਭਾੜ ਵਿੱਚ ਫਸ ਗਏ ਤੇ ਫਾਇਦਾ ਕੀ ਆ? ਤੇਰੀ ਮੰਮੀ ਤੇਰੇ ਭਰਾ ਨੂੰ ਉਡੀਕਦੀ ਹੋਣੀ ਨਾ, ਗੱਡੀ ਚਾਣਗੇ ਤੇ ਫੇਰ ਜਾਣਗੇ, ਪਾਪਾ ਤੇ ਤੇਰੇ ਬਾਹਰ ਆ, ਠੀਕ ਆ, ਤੇ ਫਿਰ ਐਵੇਂ ਗੱਡੀ ਗੁੱਡੀ ਰਸ਼ ਵਿੱਚ ਫਸ ਗਈ ਤੇ ਫਿਰ ਨਿਕਲਣ ਲੱਗਿਆ ਮੁਸ਼ਕਲ, ਉਹ ਸਿਆਪਾ ਆਟੋਆਂ ਦਾ ਧੂੰਆਂ ਵੀ ਬੜਾ ਚਾਹਦਾ, ਤੇਰੀ ਮੰਮੀ ਦਾ ਚੱਕਰ ਆਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਮੰਮੀ। ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਐਡੀ ਵੀ ਕੋਈ ਭਸੂੜੀ ਨਹੀਂ ਹੈਗੀ। ਉਹਨਾਂ ਨੇ ਕਿਹਾ ਨਾ ਮੈਂ ਅੱਜ ਜਾਣਾ ਤੇ ਉਹਨਾਂ ਨੇ ਆ ਹੀ ਜਾਣਾ ਵਾ।
ਨਹੀਂ ਨਹੀਂ ਪੁੱਤ, ਉਹਨਾਂ ਦਾ ਆਪਣਾ ਘਰ ਆ, ਜਦੋਂ ਮਰਜ਼ੀ ਆਣ। ਉਹ ਤਾਂ ਮੈਂ ਵੈਸੇ ਗੱਲ ਕਰਨ ਡਈ ਆ ਕਿ ਬਾਜ਼ਾਰ ਦੇ ਰਸ਼ ਦੀ ਹੈ ਨਾ।
ਨਹੀਂ ਨਹੀਂ ਮੰਮੀ, ਉਹ ਮੇਰਾ ਭਰਾ ਹਲੇ ਆਇਆ ਨਹੀਂ ਨਾ ਕੰਮ ਤੋਂ, ਫਿਰ ਉਹ ਆਏਗਾ ਤੇ ਤਾਂ ਉਹਨਾਂ ਨੇ ਆਣਾ।
ਅੱਛਾ ਅੱਛਾ, ਕਿਤੇ ਨਾਲ ਸੋਚਦੇ ਹੋਣ ਵੀ ਚੱਲ ਦੀਵਾਲੀ ਵੀ ਨਾਲ ਹੀ ਦੇ ਆਨੀ ਆ।
ਨਹੀਂ, ਅੱਛਾ ਮੰਮੀ, ਕੋਈ ਨਹੀਂ, ਮੈਂ ਆਈ ਜਰਾ।
ਅੱਛਾ, ਐਡੀ ਢੀਠ ਹੈਗੀ, ਅਸਲੀ ਗੱਲ ਤੇ ਆਣ ਹੀ ਨੀ ਡਈ। ਮੈਂ ਵੀ ਜਾਣਾ ਹੈ ਜੇ ਮੈਨੂੰ ਕਿਤੇ ਉਹਦਾ ਫੋਨ ਆ ਗਿਆ।
ਹਾਏ ਹਾਏ, ਇੱਕ ਤੇ ਨਾ ਜਿੰਨੀ ਮਰਜ਼ੀ ਇਹਨਾਂ ਨੂੰ ਫਿਟਿੰਗ ਦੇ ਦਈਏ ਸੂਟਾਂ ਵਾਲੀਆਂ ਨੂੰ, ਫੇਰ ਇਹਨਾਂ ਨੇ ਨਾ ਖੁੱਲੇ ਖੁੱਲੇ ਸੀਨੇ ਆ। ਸਾਰਾ ਕੰਮ ਹੋ ਗਿਆ, ਭਾਂਡੇ ਰਹਿ ਗਏ ਆ, ਮੈਂ ਬਾਅਦ ਚ ਹੀ ਧੋਨੀ ਆ।
ਇਹ ਮੇਰਾ ਪੁੱਤ ਕੀ ਕਰਦਾ ਪਿਆ ਹੁਣ?
ਕੀ ਕਰਨਾ ਮੰਮੀ, ਘਰ ਦੇ ਕੰਮ ਹੀ ਨਹੀਂ ਮੁੱਕਦੇ। ਜਿੰਨਾ ਮਰਜ਼ੀ ਤਿਆਰ ਹੋ ਲਓ, ਫੇਰ ਵੀ ਘਰ ਦੇ ਕੰਮ ਨਿਕਲ ਹੀ ਆਉਂਦੇ ਕੋਈ ਨਾ ਕੋਈ।
ਬੇਟਾ,
ਆ ਹੁਣ ਭਾਂਡੇ ਆ, ਮੈਂ ਹੁਣ ਬਾਅਦ ਚ ਹੀ ਧੋਊਂਗੀ ਮੰਮੀ।
ਭਾਂਡਿਆਂ ਤਾਂ ਕਹੀ ਜਾਣੀ ਪੁੱਤ, ਤੂੰ ਤਾਂ ਹੱਥਾਂ ਤੇ ਮਹਿੰਦੀ ਲਾਈ ਐ।
ਕੀ ਕਰਾਂ ਮੰਮੀ, ਮੈਂ ਤੇ ਆਪਣੇ ਵੱਲੋਂ ਸਾਰੇ ਕੰਮ ਕਰਕੇ ਗਈ ਸਾਂ, ਆ ਫੇਰ ਵੇਲੋ, ਚਾਹ ਪੀਤੀ ਆ, ਕੱਪ ਪਏ ਆ, ਪਤੀਲਾ ਪਿਆ ਧੋਣ ਵਾਲਾ, ਉਹ ਤਾਂ ਮੈਨੂੰ ਹੀ ਕਰਨਾ ਪੈਣਾ, ਹੋਰ ਕਿੰਨੇ ਕਰਨਾ ਮੰਮੀ?
ਚੱਲ ਕੋਈ ਨਹੀਂ ਪੁੱਤ, ਮੈਂ ਕਰ ਦੇਣੀ ਆ ਹੱਥ ਹੀ ਮੈਂ।
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਮੈਂ ਆਪੇ ਸ਼ਾਮੀ ਕਰ ਲਾਂਗੀ।
ਕੋਈ ਗੱਲ ਨਹੀਂ, ਮੈਂ ਕਰ ਦੇਣੀ। ਮੈਨੂੰ ਪਹਿਲਾਂ ਦੱਸ, ਤੇਰੀ ਮੰਮੀ ਆਈ ਨਹੀਂ ਵਰਤ ਦੇਣ?
ਉਹ ਮੰਮੀ, ਕੀਤਾ ਫੋਨ ਮੈਂ ਉਹਨਾਂ ਨੂੰ।
ਹਾਂ।
ਉਹ ਨਾ ਭਾਬੀ ਦੇ ਉਧਰੋਂ ਮੰਮੀ ਨੇ ਆਉਣਾ ਨਾ ਪੇਕਿਓ, ਤੇ ਕਹਿੰਦੇ ਸੀ ਉਹਨਾਂ ਨੂੰ ਤੋਰ ਕੇ ਨਾ ਤੇ ਮੈਂ ਇੱਕ ਵਾਰੀ ਫਿਰ ਤੇਰੇ ਕੋਲ ਆਨੀ ਆ। ਫਿਰ ਚੰਗਾ ਨਹੀਂ ਨਾ ਲੱਗਦਾ ਮੰਮੀ ਇੱਥੇ ਆ ਜਾਣ ਤੇ ਭਾਬੀ ਫਿਰ ਪੇਕਿਓ ਆ ਜਾਣ, ਘਰ ਕੋਈ ਨਾ ਹੋਵੇ।
ਮੇਰੀ ਗੱਲ ਸੁਣ, ਬਾਜ਼ਾਰਾਂ 'ਚ ਰਸ਼ ਬੜਾ ਹੀ, ਤੇ ਤੇਰੀ ਮੰਮੀ ਰਸ਼ ਵਿੱਚ ਫਸ ਗਈ ਤੇ ਫੇਰ?
ਨਹੀਂ, ਕੋਈ ਗੱਲ ਨਹੀਂ, ਵੇਖ ਲੈਂਦੇ ਨੇ ਉਹ।
ਐਵੇਂ ਬਜ਼ੁਰਗ ਬੰਦੇ ਆ, ਠੇਡਾ ਠੁੱਡਾ ਲੱਗ ਜਾਏਗਾ, ਫਾਇਦਾ ਕੀ? ਤੇ ਪਤਾ ਕਿੰਨਾ ਰਸ਼ ਹੈ ਬਾਜ਼ਾਰਾਂ 'ਚ, ਹਰ ਜਗ੍ਹਾ ਤੇ ਮਠਿਆਈਆਂ ਵਾਲੀਆਂ ਦੁਕਾਨਾਂ, ਮੱਠੀਆਂ ਵਾਲੀਆਂ ਦੁਕਾਨਾਂ ਦੇ ਉੱਤੇ ਬਹੁਤ ਰਸ਼ ਹੈ। ਤੇ ਉਹਨਾਂ ਨੇ ਕਹਿਣਾ ਸੀ ਸਵੇ ਕੱਲ੍ਹ ਹੀ ਦੇ ਜਾਂਦੇ।
ਓਹੋ ਮੰਮੀ, ਉੱਥੇ ਮੰਮੀ ਉਹਨਾਂ ਨੂੰ ਵੀ ਬੜੇ ਕੰਮ ਨੇ। ਤੁਹਾਨੂੰ ਪਤਾ ਆ ਵੀਰੇ ਦੀ ਮੈਰਿਜ ਹੋਈ ਹੈ, ਥੋੜੀ ਦੇਰ ਹੋਈ, ਉਹਨਾਂ ਦੀਆਂ ਸੌ ਤਿਆਰੀਆਂ, ਹੁਣ ਅੱਜ ਦੂਜੀ ਭਾਬੀ ਦੇ ਪੇਕੇ ਆਉਣਾ, ਤਾਂ ਕਰਕੇ ਫਿਰ ਉਹਨਾਂ ਕੋਲ ਜਾਇਆ ਹੀ ਨਹੀਂ ਗਿਆ।
ਪੁੱਤ, ਧੀਆਂ ਨੂੰ ਜਦੋਂ ਤਿਉਹਾਰ ਦੇਣੇ ਹਨ ਹੁੰਦੇ ਆ ਨਾ, ਦੋ ਚਾਰ ਦਿਨ ਅੱਗੋਂ ਹੀ ਦੇ ਦੇਈਦੇ ਆ। ਇਹ ਥੋੜੀ ਵਕਤ ਦੇ ਆਉਣ ਤੇ ਹੀ ਦੇਈਦੇ ਹੁੰਦੇ ਆ। ਅਗਲੇ ਨੇ ਵੀ ਸੌ ਤਿਆਰੀਆਂ ਕਰਨੀਆਂ ਹੁੰਦੀਆਂ।
ਮੰਮੀ, ਆਪਾਂ ਕਿਹੜੀਆਂ ਤਿਆਰੀਆਂ ਕਰਨੀਆਂ ਹੁੰਦੀਆਂ ਵਾ?
ਪੁੱਤ, ਸੌ ਕਰੀ, ਜਿਹੜੇ ਵਕਤ ਤੇ ਆਉਣਗੇ ਉਸ ਵਕਤ ਦੀ ਤਿਆਰੀ ਤੇ ਕਰਨੀ ਹੈ ਨਾ। ਚਾਹ ਦੇ ਵੇਲੇ ਆਉਣਗੇ ਤੇ ਚਾਹ ਦਾ ਸਮਾਨ ਲਿਆਉਣਾ ਪੈਣਾ, ਬਣਾਉਣਾ ਪੈਣਾ ਕੁਝ ਘਰ। ਜੇ ਰੋਟੀ ਦੇ ਵਕਤ ਤੇ ਆਉਣਗੇ ਤੇ ਰੋਟੀ ਦੀ ਤਿਆਰੀ ਤੇ ਕਰਨੀ ਪੈਣੀ ਨਾ। ਦੋ ਚਾਰ ਸਬਜ਼ੀਆਂ ਕਰਾਂਗੇ ਤੇ ਕੁੜਮਾਂ ਦੀ ਇੱਜ਼ਤ ਕਰਾਂਗੇ।
ਓਹੋ ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ, ਮੈਂ ਆਪੇ ਕਰ ਲਾਂਗੀ ਨਾ।
ਦੇਖਣਾ ਪੈਂਦਾ ਪੁੱਤਰ। ਕਰ ਆਪਣੀ ਮੰਮੀ ਨੂੰ ਫੋਨ ਤੇ ਛੇਤੀ ਆਣ।
ਠੀਕ ਆ, ਕਰਦੀ ਆ ਫੋਨ, ਪੁੱਛਦੀ ਆ ਕੀ ਕਹਿੰਦੇ ਆ।
ਪਤਾ ਹੀ ਨਹੀਂ ਕੁਛ ਲੱਗਦਾ ਇਹਨਾਂ ਨੂੰ, ਕਿਸ ਤਰ੍ਹਾਂ ਦੇਣੇ ਹੁੰਦੇ ਆ ਤਿਉਹਾਰ, ਕਿਸੇ ਨਹੀਂ ਦੇਣੇ ਹੁੰਦੇ। ਮੈਂ ਵੀ ਤੇ ਅੱਗੋਂ ਆਪਣੀ ਧੀ ਨੂੰ ਦੇਣਾ ਨਾ, ਇਹ ਵੀ ਤੇ ਸੋਚੋ, ਮੈਂ ਕਿੱਥੋਂ ਦੇ ਦੇਣਾ? ਦੇਖਾਂ ਕੀ ਆਂਦਾ, ਕੀ ਨਹੀਂ ਆਂਦਾ, ਕੀ ਕੋਲੋਂ ਪਾਣਾ ਵਾ, ਇਹ ਸਭ ਕੁਝ ਵੇਖਣਾ ਪੈਣਾ। ਥੋੜਾ ਦਿੰਦੇ, ਵੱਧ ਦਿੰਦੇ, ਮੈਂ ਵੀ ਤੇ ਬਾਜ਼ਾਰੋਂ ਫਿਰ ਲਿਆ ਕੇ ਵਿੱਚ ਐਡ ਕਰਾਂਗੀ ਤੇ ਫੇਰ ਹੀ ਦਿਆਂਗੀ ਨਾ ਅੱਗੇ ਤੋਰਾ।
ਪੂਜਾ।
ਮੰਮੀ, ਮੰਮੀ ਦੀ ਆਵਾਜ਼ ਲੱਗਦੀ ਪਈ ਹੈ। ਉਹ ਮੰਮੀ ਦੀ ਆ ਗਏ। ਉਹ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰਾ ਬੱਚਾ, ਠੀਕ ਹੈ?
ਹਾਂ ਹਾਂ ਠੀਕ ਹੈ, ਮੈਂ ਤੇ ਕਦੋਂ ਦੀ ਵੇਟ ਕਰਦੀ ਪਈ ਆ। ਆ ਜਾਓ ਆ ਜਾਓ, ਆਓ ਬੈਠੋ
ਹਾਏ ਹਾਏ,
ਬੈਠੋ ਬੈਠੋ ਮੰਮੀ। ਉਹ ਇਹ ਰੱਖ ਦੋ ਇੱਥੇ, ਮੈਨੂੰ ਪਤਾ ਮੇਰਾ ਹੀ ਹੈਗਾ ਸਾਰਾ ਕੁਛ। ਹੋਰ ਸੁਣਾਓ ਕੀ ਹਾਲ ਹੈ?
ਸਭ ਠੀਕ ਹੈ। ਮੰਮੀ ਕਿਤੇ?
ਮੰਮੀ ਬੁਲਾਨੀ ਅੰਦਰ।
ਅੱਛਾ।
ਮੰਮੀ, ਮੰਮੀ ਤੁਸੀਂ ਬੈਠੋ, ਪਾਣੀ ਪੂਣੀ। ਉਹ ਆ ਹੀ ਗਏ ਮੰਮੀ।
ਪੰਮੀ।
ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੀ ਹਾਲ ਚਾਲ ਜੇ?
ਤੁਸੀਂ ਸੁਣਾਓ, ਠੀਕ ਹੋ?
ਬੈਠੋ ਬੈਠੋ ਬੈਠੋ।
ਸਭ ਤੋਂ ਪਹਿਲਾਂ ਤੇ ਪੂਜਾ, Happy Karwachauth.
ਹਾਂਜੀ। Thank you mummy ji, thank you, thank you.
ਮਰ ਜੜੀ ਐਵੇਂ ਉਦਾਸ ਹੋਈ ਜਾਂਦੀ ਸੀ। ਉਹ ਸਾਹਮਣਿਆਂ ਦੀ ਨੂੰਹ ਦੇ ਪੇਕੇ ਆਏ ਭੈਣ ਜੀ ਵਰਤ ਲੈ ਕੇ, ਇਹ ਤਾਂ ਵੇਖੀ ਜਾ ਗਏ ਉਧਰ ਨੂੰ ਕਿ ਮੇਰੀ ਮਾਂ ਨੇ ਕਦੋਂ ਆਉਣਾ।
ਅੱਛਾ,
ਮੈਂ ਕਿਹਾ ਪੁੱਤ ਤੂੰ ਫਿਕਰ ਕਿਉਂ ਕਰਦੀ ਆ, ਉਹਨਾਂ ਨੂੰ ਫਿਕਰ ਹੈ ਤੇਰੇ ਨਾਲੋਂ ਜ਼ਿਆਦਾ, ਉਹਨਾਂ ਨੇ ਆਪ ਹੀ ਆ ਜਾਣਾ। ਭੈਣ ਜੀ ਧੀਆਂ ਨੂੰ ਹੁੰਦਾ ਹੀ ਆ ਨਾ, ਲੱਖ ਭਾਵੇਂ ਸੱਸ ਚੰਗਾ ਕਰ ਲੈਣ, ਮਾਵਾਂ ਤੇ ਫਿਰ ਮਾਵਾਂ ਹੀ ਹੁੰਦੀਆਂ ਨਾ।
ਉਹ ਤਾਂ ਲੇਟ ਹੋ ਗਈ ਆ। ਉਹ ਤੇਰੇ ਪਾਪਾ ਨੇ ਕਿਹਾ ਸੀ ਜਰਾ ਮੇਰੀ ਵੇਟ ਕਰੀ। ਉਹ ਤੇਰੇ ਪਾਪਾ ਨੇ ਕੋਈ ਗਿਫਟ ਭੇਜਣਾ ਹੋਣਾ ਤੇਰੇ ਵਾਸਤੇ, ਤੇ ਬਸ ਫਿਰ ਉਹ ਰਾਹੁਲ ਆਇਆ ਤੇ ਫਿਰ ਉਹ ਗਿਆ ਤੇ ਫਿਰ ਕਰਕੇ ਤਾਂ ਕਰਕੇ ਪੁੱਤ
ਪਾਪਾ ਨੇ ਕਿਹਾ ਸੀ?
ਲੈ ਲਾ, ਐਵੇਂ ਮਰ ਜਾਣੀ ਨਾ ਵੇ ਦਾ, ਸਵੇਰ ਦੀ ਉਦਾਸ ਬੈਠੀ ਸੀ।
ਅੱਛਾ ਅੱਛਾ।
ਆਪਣੇ ਮਾਂ ਪਿਓ ਦੀ ਤੂੰ ਕੱਲੀ ਕੱਲੀ ਧੀ ਆ, ਤੈਨੂੰ ਨਹੀਂ ਦੇਣਾ ਹੋਰ ਉਹਨਾਂ ਨੇ ਕਿੰਨਾਂ ਨੂੰ ਦੇਣਾ ਹੈਗਾ?
ਸਹੀ ਗੱਲ ਚ ਸਾਰਾ ਕੁਛ ਇਹਨਾਂ ਵਾਸਤੇ ਹੀ ਹੈ।
ਹਾਂ, ਮੈਂ ਤਾਂ ਹੀ ਵੇਟ ਕਰਦੀ ਪਈ ਸੀ।
ਹਾਂ ਤੇ ਉਹ ਪਾ ਦੇ ਹੁਣ, ਤੇਰੀ ਸਹੇਲੀ ਪੁੱਛਣ ਡਈ ਸੀ ਨਾ ਤੇਰੇ ਪੇਕੇ ਨਹੀਂ ਆਏ, ਆ ਸਟੇਟਸ ਪਾ ਦੇ, ਕਹਿ ਵੇਖੋ ਮੇਰੀ ਮੰਮੀ ਲੈ ਕੇ ਆਈ।
ਓਹੋ ਮੰਮੀ ਛੱਡੋ ਪਰੇ, ਸਟੇਟਸ ਕੀ ਪਾਣਾ। ਹੋਰ ਸੁਣਾਓ ਮੰਮੀ?
ਸਭ ਠੀਕ ਹੈ। ਤੂੰ ਨਾ ਪਹਿਲੇ ਸਮਾਨ ਸਾਂਭ ਆ। ਕਿਰਨ ਕਿਰਨ ਵਾਸਤੇ ਵੀ ਨਹੀਂ ਮੱਠੀਆਂ, ਤੇਰੇ ਵਾਸਤੇ ਵੀ ਨਹੀਂ। ਤੇ ਭੈਣ ਜੀ, ਆ ਤੁਹਾਡਾ ਸੂਟ ਜੇ।
ਸਿਰ ਮੱਥੇ ਭੈਣ ਜੀ, ਫੜਿਓ ਫੜਿਓ ਫੜਿਓ।
ਪੂਜਾ, ਆ ਤੇਰਾ ਹੈ।
ਮੇਰੀ ਸੱਸ ਨੇ ਕਿਹਾ ਸੀ ਜਦੋਂ ਕੁੜਮਾਂ ਕੋ ਕੋਈ ਚੀਜ਼ ਲੈਣੀ ਹੋਵੇ ਨਾ।
ਅੱਛਾ, ਹਾਏ ਹਾਏ,
ਸਿਰ ਮੱਥੇ ਭੈਣ ਜੀ, ਸਿਰ ਮੱਥੇ, ਸਿਰ ਮੱਥੇ। ਵੈਸੇ ਭੈਣ ਜੀ ਤੁਸੀਂ ਐਵੇਂ ਇੰਨੀ ਖੇਚਲ ਕਰਦੇ ਜੇ ਨਾ, ਇੰਨੀ ਖੇਚਲ ਕਰਿਆ ਕਰੋ।
ਓਏ ਇਹ ਕਾਹਦੀ ਖੇਚਲ ਹੈ? ਇਹ ਕੋਈ ਖੇਚਲਾ ਹੀ ਖੇਚਲ ਹੈ? ਲੈ
ਬੜਾ ਸੋਹਣਾ ਰੰਗ ਆ।
ਆ ਪੂਜਾ, ਆ ਤੇਰੇ ਡਾਲਰ ਨੇ, ਆ ਤੇਰੇ ਪਾਪਾ ਨੇ ਸਪੈਸ਼ਲ ਭਿਜਵਾਏ ਨੇ ਤੇਰੇ ਵਾਸਤੇ। ਤੇ ਕਹਿੰਦੇ ਨੇ ਐਤਕੀ ਕੁੜੀ ਨੂੰ ਪੈਸੇ ਨਹੀਂ ਦੇਣੇ, ਤੇ ਐਤਕੀ ਉਹਨੂੰ ਮੈਂ ਡਾਲਰ ਦੇਣੇ ਨੇ।
ਲੈ ਡਾਲਰ ਭੇਜੇ ਪਾਪਾ ਨੇ, ਐਤਕੀ ਤੇ ਮੌਜਾਂ ਹੀ ਲੱਗ ਜਾਣੀਆਂ ਮੰਮੀ।
ਜੋ ਤੇਰਾ ਦਿਲ ਕਰੇਗਾ ਨਾ, ਗੋਲਡ ਦੀ ਚੀਜ਼ ਬਣਾ। ਅੱਛਾ ਨਾਲ ਮੇਰੀ ਗੱਲ-
ਉਹ ਮੰਮੀ ਕਿਰਨ ਵੀ ਆ ਗਈ ਜੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਮੰਮੀ ਜੀ, ਵਧੀਆ।
ਠੀਕ ਹੈ।
ਲਓ ਪਾਣੀ ਪੀਓ।
ਤੇ ਮੇਰੀ ਗੱਲ ਸੁਣ, ਇਹਨੂੰ ਦੀਵਾਲੀ ਨਾ ਸਮਝ ਲਈ।
ਅੱਛਾ ਅੱਛਾ,
ਦੀਵਾਲੀ ਦੁਬਾਰਾ ਫੇਰ ਆਵਾਂਗੇ ਦੀਵਾਲੀ ਦੇਣ ਵਾਸਤੇ, ਨਾਲ ਰਾਹੁਲ ਨਾਲ ਆਏਗਾ।
ਠੀਕ ਹੈ ਠੀਕ ਹੈ
ਇਹ ਮੈਂ ਕਿਹਾ ਵਰਤ ਦੇ ਆਈਏ ਤੇ ਦੀਵਾਲੀ ਤੇ ਫੇਰ ਆਵਾਂਗੇ।
ਹਾਂ
ਹਾਂਜੀ ਮੰਮੀ।
ਠੀਕ ਹੈ।
ਆ
ਮੈਨੂੰ ਲੱਗਦਾ ਪੈਸੇ ਕਿਤੇ ਡਿੱਗ ਪਏ ਆ।
ਪੈਸੇ?
ਆਹੋ ਇਹਦੇ ਚ ਭੈਣ ਜੀ ਨੇ ਪਾਏ ਹੋਣੇ ਨਾ।
ਅੱਛਾ, ਸ਼ਗਨ ਦੇ।
ਓਹੋ, ਉਹ ਤਾਂ ਮੈਨੂੰ ਯਾਦ ਨਹੀਂ ਜੇ ਰਹੇ।
ਨਹੀਂ ਨਹੀਂ ਮੈਂ ਨਹੀਂ ਭੈਣ ਜੀ, ਮੈਂ ਸਮਝਿਆ ਸ਼ਾਇਦ ਡਿੱਗ ਪਏ ਕਿਤੇ।
ਪੂਜਾ, ਮ- ਮੇਰੀ ਗੱਲ ਸੁਣ, ਤੂੰ ਏਦਾਂ ਕਰ, ਇੱਕ ਡਾਲਰ ਮੰਮੀ ਨੂੰ ਵੀ ਫੜਾ।
ਨਹੀਂ ਨਹੀਂ ਮੰਮੀ, ਇਹ ਫੜੋ, ਇਹ ਫੜੋ। ਆ ਲਓ, ਆ ਲਓ, ਤੁਸੀਂ ਫੜਾ ਦਿਓ ਨਾ ਆਪ ਹੀ।
ਆ ਆ ਆ ਲਓ ਜੀ, ਆ ਤੁਹਾਡੇ ਸੂਟ ਸਗਨ।
ਠੀਕ ਹੈ।
ਚਲੋ ਮੰਮੀ, ਜ਼ਰੂਰ ਜ਼ਰੂਰ ਜ਼ਰੂਰ।
ਤੇ ਕਿਰਨ ਨੂੰ ਵੀ ਦੇ ਦੀ। ਅੱਛਾ, ਪਾਪਾ ਨੇ ਕਿਹਾ ਏ ਦੋਵਾਂ ਜਣੀਆਂ ਵੰਡ ਲਿਆ ਜੇ, ਠੀਕ ਹੈ?
ਹਾਂ, ਇਹ ਤੇ ਮੇਰੀ ਛੋਟੀ ਭੈਣ ਹੈ।
ਮੰਮੀ ਆਪਣੀ ਨੂੰ ਕੁਲਚਾ ਖਵਾ, ਫੋਨ ਕਰ ਦੁਕਾਨ ਤੇ।
ਨਹੀਂ ਕਿਰਨ, ਨਹੀਂ, ਉਹ ਆਪਣਾ ਪੂਜਾ, ਮੈਂ ਹੁਣੇ ਨਾਸ਼ਤਾ ਕਰਕੇ ਆਈ ਸੀ ਤੇ ਖਾਣਾ ਕੁਛ ਨਹੀਂ, ਹੁਣ ਮੈਂ ਚੱਲਾਂ ਤੇ ਇਹ ਮੇਰੀ ਗੱਲ ਸੁਣ ਮੇਰੀ, ਓਹੋ
ਹਾਂ ਮੈਂ ਨਹੀਂ ਨਹੀਂ, ਮੈਂ ਚਾਹ ਬਣਾਉਣੀ ਥੋੜੀ ਥੋੜੀ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਜਾਣਾ ਮੰਮੀ, ਬਿਠਾਓ, ਮੈਂ ਚਾਹ ਬਣਾਉਣੀ ਆ।
ਮੇਰੀ ਗੱਲ ਸੁਣੋ ਭੈਣ ਜੀ, ਜਦੋਂ ਕੁੜਮਾ ਘਰ ਆਣਾ ਹੋਵੇ ਨਾ, ਖਾ ਪੀ ਕੇ ਨਾ ਆਇਆ ਕਰੋ। ਤੁਹਾਡੇ ਪੱਜ ਨਾ ਮੈਂ ਵੀ ਕੁਲਚਾ ਖਾ ਲੈਂਦੀ ਤੇ ਮਰ ਜਾਣਗੀਆਂ, ਮੈਨੂੰ ਕੁਲਚਾ ਥੋੜਾ ਖਾਣ ਦਿੰਦੀਆਂ। ਕਹਿੰਦੇ ਮੰਮੀ ਤੂੰ ਅੱਗੇ ਮੋਟੀ, ਹੋਰ ਮੋਟੀ ਹੋ ਜਾਏਂਗੀ।
ਕੀ ਕਰੀਏ, ਇਹ ਚੰਗਾ ਸਾਡਾ ਧਿਆਨ ਰੱਖਦੀਆਂ ਨੇ, ਇਹਨਾਂ ਨੂੰ ਸਾਡੀ ਫਿਕਰ ਹੁੰਦੀ ਜੇ।
ਨਾ ਭੈਣ ਜੀ, ਬੜੀ ਕਰਮਾਂ ਵਾਲੀ ਮੈਂ ਹੁਣ ਤੇ ਭੈਣ ਜੀ ਮੈਨੂੰ ਫਿਕਰ ਲੱਗਾ ਆ, ਉਹ ਤੇ ਦੁਨੀਆਦਾਰੀ ਤੌਰ ਤੇ ਮੈਨੂੰ ਵਰਤ ਰਖਾਣਾ ਪੈਣ ਡਿਆ ਆ। ਨਿਆਣੀਆਂ ਨੂੰ ਮੈਂ ਵੇਖ ਨਹੀਂ ਸਕਦੀ ਭੈਣ ਜੀ, ਭੁੱਖੀਆਂ ਰਹਿਣਾ ਇਹਨਾਂ ਨੇ, ਹਨਾ।
ਮੈਂ
ਚਲੋ ਕੋਈ,
ਚਲੋ
ਤੇ ਮੰਮੀ ਨੂੰ ਵੀ ਕਿਹਾ ਸੀ ਜੇ ਤੁਸੀਂ ਵਰਤ ਰੱਖਣਾ ਵਾ, ਪਰ ਮੰਮੀ ਕਹਿੰਦੇ ਨਹੀਂ ਨਹੀਂ।
ਮੇਰੀ ਗੱਲ ਸੁਣੋ, ਅੱਜ ਕੱਲ੍ਹ ਤਾਂ ਖੁੱਲ੍ਹ ਦੇ ਦਿੰਦੇ ਨੇ ਕਥਾ ਸੁਣ ਕੇ ਤੇ ਚਾਹ ਪਾਣੀ ਪਿਆਉਣ ਦੀ, ਤੇ ਤੁਸੀਂ ਇਹਨਾਂ ਨੂੰ ਕੌਫੀ ਪਿਆ ਦਿਆ ਕਰੋ।
ਦੇਤੀ ਦੇਤੀ ਇਹਨਾਂ ਨੂੰ ਮੈਂ ਦੁੱਧ ਕਿਹਾ, ਮੈਂ ਕਿਹਾ ਦੁੱਧ 'ਚ ਪੱਤੀ ਪਾ ਕੇ ਪੀ ਲਿਆ ਕਰੋ, ਖੁੱਲ ਦੇਤੀ ਭੈਣ ਜੀ।
ਬਸ।
ਮੇਰੇ ਕੋ ਵੇਖਿਆ ਨਹੀਂ ਜਾਂਦੀਆਂ ਧੀਆਂ ਇਸ ਤਰ੍ਹਾਂ, ਮੈਂ ਵੇਖਿਆ ਨਹੀਂ ਜਾਂਦੀਆਂ।
ਅੱਛਾ, ਆਹ ਵੀ ਗੱਲ ਸਹੀ ਹੈ, ਬੜਾ ਔਖਾ ਬ- ਵਿਚਾਰੀਆਂ।
ਹਾਂਜੀ, ਆ ਕੀ ਭੈਣ ਜੀ, ਮਿੱਠੀਆਂ ਮੱਠੀਆਂ?
ਹਾਂਜੀ, ਮਿੱਠੀਆਂ ਮੱਠੀਆਂ ਜੇ, ਫਿੱਕੀਆਂ ਮੱਠੀਆਂ ਜੇ, ਫੈਨੀਆਂ ਜੇ ਵਿੱਚ।
ਅੱਛਾ ਅੱਛਾ, ਤੇ ਪੁੱਤ ਆ ਨਾ ਵੇਖ।
ਆਹ ਤੇ ਤੁਹਾਡੇ ਸੇ ਬਦਾਮ ਵੀ ਜੇ ਵਿੱਚ।
ਹਾਂਜੀ ਭੈਣ ਜੀ, ਨਾ ਇੰਨੀ ਖੇਚਲ ਕਰਿਆ ਕਰੋ, ਐਵੇਂ ਤੁਸੀਂ ਖੇਚਲ ਕਰਦੇ ਮੈਨੂੰ ਨਹੀਂ ਚੰਗਾ ਲੱਗਦਾ।
ਓਏ ਹੋਏ ਭੈਣ ਜੀ, ਇਹ ਵੀ ਕੋਈ ਖੇਚਲ ਦੀ ਗੱਲ ਹੈ?
ਆਹੋ, ਪਰ ਧੀਆਂ ਵਾਲੇ ਨੇ ਦੇਣਾ ਹੁੰਦਾ। ਹੁਣ ਜੇ ਮੇਰੇ ਵੱਸ ਵਿੱਚ ਹੋਵੇ ਭੈਣ ਜੀ, ਮੈਂ ਦੇ ਦਿਆ ਕਰਾਂ, ਮੇਰਾ ਜੋ ਫਰਜ਼ ਮੈਂ ਆਪਣਾ ਪੂਰਾ ਕਰ ਦਿੰਨੀ ਆ।
ਬਸ ਕੋਈ ਤੁਸੀਂ ਧੀਆਂ ਦੀ ਇੰਨਾ ਇੱਜ਼ਤ ਮਾਨ ਕਰਦੇ ਹੋ ਨਾ, ਇੰਨਾ ਹੀ ਬੜਾ ਬਸ।
ਭੈਣ ਜੀ ਇਹ ਕਹਿਣ ਦੀ ਲੋੜ ਨਹੀਂ, ਸਿਰ ਮੱਥੇ ਧੀਆਂ ਭੈਣ ਜੀ ਮੇਰੇ। ਇਹ ਇੰਜ ਕਰੀ, ਮੇਰੇ ਪਰਚ ਨਾ ਦੋ ਸੌ ਰੁਪਇਆ ਦੇ ਦੇ, ਉਹ ਕਵਲ ਲੱਗੀ ਹੈ ਨਾ ਕੰਮ ਵਾਲੀ, ਉਹ ਫਿਰ ਨਾਲੇ ਟੌਰ ਹੋ ਜਾਂਦਾ ਨਾ ਕਿ ਵੋਟੀ ਦੇ ਪੇਕਿਓਂ ਆਇਆ ਵਰਤ ਤੇ ਕੰਮ।
ਓਹੋ, ਮੈਂ ਦੇ ਕੇ ਜਾਣਾ ਹੈ ਉਹਦਾ, ਉਹਦੇ ਮੈਂ ਲਿਆਈ ਹਾਂ ਸਪੈਸ਼ਲ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ
ਹਾਂ ਹਾਂ ਹਾਂ, ਉਹਦੇ ਮੈਂ ਲੈ ਕੇ ਆਈ ਹਾਂ, ਤੁਸੀਂ ਨਾ ਫਿਕਰ ਕਰੋ। ਤੇ ਮੇਰੀ ਇੱਕ ਕਿਰਨ ਬੇਟੇ,
ਠੀਕ ਹੈ ਭੈਣ ਜੀ।
ਹਾਂਜੀ ਮੰਮੀ।
ਦੀਵਾਲੀ ਨੂੰ ਕੋਈ ਸਪੈਸ਼ਲ ਚੀਜ਼ ਚਾਹੀਦੀ ਹੈ ਤੂੰ ਦੱਸ ਦੇ।
ਨਹੀਂ ਨਹੀਂ, ਮੈਨੂੰ ਕੁਛ ਵੀ ਨਹੀਂ ਚਾਹੀਦਾ।
ਜੋ ਦਿਲ ਕਰੇ ਨਾ ਪੁੱਤ, ਮੈਨੂੰ ਦੋਨੋਂ ਭੈਣਾਂ ਸਲਾਹ ਕਰਕੇ ਦੱਸ ਦਿਆ ਜੇ, ਸੂਟ ਲੈਣਾ ਜੇ ਕਿ ਕੋਈ ਚੀਜ਼ ਲੈਣੀ ਜੇ, ਕੋਈ ਗਿਫਟ ਲੈਣਾ ਜੇ।
ਜ਼ਰ
ਮਰ ਜੇ ਦੱਸ ਦੇ ਤੇਰੀ ਮੰਮੀ ਆ ਹੈ।
ਪਰ ਮੰਮੀ ਜ਼ਰੂਰਤ ਹੀ ਨਹੀਂ ਹੈਗੀ, ਕੀ ਲੋੜ ਆ?
ਦੋਨਾਂ ਨੂੰ ਇੱਕ ਇੱਕ ਰਿੰਗ ਬਣਵਾ ਦਿਆਂ ਸੋਨੇ ਦੀ।
ਰਿੰਗ? ਨਹੀਂ ਮੰਮੀ, ਹਾਂ ਵੇਖੋ ਆਲਰੇਡੀ ਰਿੰਗਸ ਤੇ ਵਾਧੂ ਹੈਗੀਆਂ ਵਾ, ਲੋਕਰ 'ਚ ਵੀ ਪਈਆਂ ਹੋਈਆਂ ਵਾ, ਹਨਾ ਮੰਮੀ, ਸਹੀ ਕਿਹਾ ਨਾ?
ਬਿਲਕੁਲ ਬਿਲਕੁਲ ਸਹੀ। ਨਹੀਂ ਨਹੀਂ ਭੈਣ ਜੀ, ਆ ਤੁਸੀਂ ਜੋ ਦਿੱਤਾ ਨਾ ਬਹੁਤ ਵਧੀਆ ਦਿੱਤਾ।
ਚਲੋ ਫਿਰ ਵੀ ਸਲਾਹ ਕਰ ਲਿਆ ਜੇ ਪੁੱਤਰ।
ਠੀਕ ਹੈ।
ਬਈ ਜੋ ਲੈ ਮੈਂ ਹੁਣ ਚੱਲਾਂ।
ਨਾ ਨਾ ਭੈਣ ਜੀ, ਪੂਜਾ ਪੂਜਾ ਲੈ ਆ ਪੁੱਤ ਛੇਤੀ ਚਾਹ ਬਣਾ ਕੇ। ਨੀ ਵੋਟੀਏ,
ਹਾਂਜੀ ਮੰਮੀ।
ਮੇਰੀ ਗੱਲ ਸੁਣ ਵੇਖ।